ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਪਾਂ ਇੱਕ ਬੇਨਤੀ ਕਰਨ ਲੱਗੇ ਹਾਂ, ਤੁਹਾਨੂੰ ਇੱਕ ਛੋਟੀ ਜਿਹੀ ਰਿਕੁਐਸਟ ਕਰਨ ਲੱਗੇ ਹਾਂ ਕਿ ਕਿਹੜੀਆਂ ਆਪਣੀਆਂ ਫੈਮਲੀਆਂ ਨੇ, ਪਰਿਵਾਰ ਨੇ, ਉਹ ਆਪਣੀ ਕਿਹੜੀ ਸਾਈਕਲ ਮੈਰਾਥਨ ਹੋਈ ਸੀ ਇੱਕ ਵਾਰੀ, ਹੁਣ ਸਾਈਕਲਿੰਗ ਹਰੇਕ ਹਫ਼ਤੇ ਹੁੰਦੀ ਆ, ਉਹਦੇ ਵਿੱਚ ਤੁਸੀਂ ਨਿਗਰਾਨੀ ਕਿਵੇਂ ਰੱਖ ਸਕਦੇ ਹੋ? ਸਾਡਾ ਇੱਕ ਚੈਨਲ ਬਣਿਆ ਹੋਇਆ ਫੇਸਬੁੱਕ ਤੇ, ਉਹਦਾ ਨਾਮ ਹੈਗਾ ਅਰਸ਼ਦੀਪ ਸਿੰਘ, guruarsh fitness ਦੇ ਨਾਮ ਤੇ ਅਕਾਊਂਟ ਆ। ਤੇ ਇੱਕ ਮਹਿਲ ਕਲਾਂ ਦਾ ਵੀ ਗਰੁੱਪ ਚੱਲ ਰਿਹਾ ਹੈਗਾ, ਉਹਦੇ ਵਿੱਚ ਵੀ ਲਾਈਵ 6 ਵਜੇ ਤੋਂ ਲੈ ਕੇ 9 ਵਜੇ ਦੇ ਟਾਈਮ ਆ ਕਿਹੜਾ, ਉਹ ਪ੍ਰੋਪਰ 6 ਵਜੇ ਤੋਂ 9 ਦਾ ਸਾਰਾ ਲਾਈਵ ਉਹਦੇ ਵਿੱਚ ਫੋਟੋਜ਼ ਉਹਦੇ ਵਿੱਚ ਹੋਊਗੀ। ਉਹ ਬਣਾਉਣ ਦਾ ਮਕਸਦ ਕੀ ਆ? ਅਰਸ਼ਦੀਪ ਸਿੰਘ ਦੇ ਅਕਾਊਂਟ ਤੇ, ਮਹਿਲ ਕਲਾਂ ਵਾਲੇ ਅਕਾਊਂਟ ਤੇ ਉਹਦਾ ਮਕਸਦ ਕੀ ਆ? ਉਹਦਾ ਮਕਸਦ ਇਹ ਆ ਕਿ ਕਿਹੜੀਆਂ ਫੈਮਲੀਆਂ ਆਪਦੇ ਬੱਚਿਆਂ ਨੂੰ, ਆਪਦੇ ਮਾਂ-ਪਿਓ ਆਪਣੇ ਬੱਚਿਆਂ ਨੂੰ ਸਾਡੇ ਨਾਲ ਜੋੜਦੇ ਨੇ, ਭੇਜਦੇ ਨੇ, ਤੇ ਉਹਨਾਂ ਤੇ ਆਪਣੇ ਨਿਗਾਹ ਕਿਵੇਂ ਰੱਖ ਸਕਦੇ ਨੇ 6 ਵਜੇ ਤੋਂ ਲੈ ਕੇ 9 ਵਜੇ ਦੇ ਵਿੱਚ ਵਿੱਚ। ਉਹਦੇ ਵਿੱਚ ਨਿਗਾਹ ਤੁਸੀਂ ਲਾਈਵ ਦੇ ਵਿੱਚ ਦੇਖ ਸਕਦੇ ਹੋ। ਤੁਹਾਡਾ ਬੱਚਾ ਕੋਈ ਸ਼ਰਾਰਤ ਕਰਦਾ, ਕੁਛ ਇਲਤ ਕਰਦਾ, ਕੁਛ ਨਾਲ ਹੋਰ ਦੂਰ ਦੂਰ ਪਿੰਡਾਂ ਦੇ, ਸਾਡੇ ਜ਼ਰੂਰੀ ਨਹੀਂ ਹੈਗਾ ਵੀ ਇਕੱਲੇ ਮਹਿਲ ਕਲਾਂ ਦੇ ਹੀ ਬੱਚੇ ਆਉਂਦੇ ਆ। ਸਾਡੇ ਕੋਲੇ ਪੰਡੋਰੀ, ਕੁਲਡ, ਛਾਪਾ, ਨੀਅਰ ਵੀ ਕਿੰਨੇ ਚਾਰ ਚਾਰ, ਪੰਜ ਪੰਜ, ਛੇ ਛੇ ਪਿੰਡ ਸਾਡੇ ਨੀਅਰ ਲੱਗਦੇ ਨੇ। ਉਹ ਸਾਰੇ ਪਿੰਡਾਂ ਦੇ ਸਾਡੇ ਨਾਲ ਬੱਚੇ ਜੁੜੇ ਹੋਏ ਨੇ, ਗਰਲਸ ਜੁੜੀਆਂ ਹੋਈਆਂ ਨੇ, ਸਾਰਾ ਪਰਿਵਾਰ ਜੁੜਿਆ ਹੋਇਆ। ਉਹ ਤੁਸੀਂ ਘਰੇ ਬਹਿ ਕੇ ਨਿਗਾਹ ਰੱਖ ਸਕਦੇ ਹੋ। ਬਾਈ ਚਾਂਸ ਕਿਹਨੇ ਸਾਈਕਲਿੰਗ ਕਰਨ ਵਾਸਤੇ ਆਉਣਾ ਹੁੰਦਾ ਗਾ, ਸਵੇਰੇ ਨਹੀਂ ਉੱਠਿਆ ਜਾਂਦਾ, ਕੋਈ ਲੇਟ ਹੋ ਜਾਂਦਾ ਗਾ, ਤਾਂ ਉਹ ਸਾਡੇ ਨਾਲ ਦੁਬਾਰਾ ਪਿੰਡਾਂ ਦੇ ਵਿੱਚ ਰਲ ਸਕਦੇ ਹੋ। ਤਾਂਹੀਓ ਉਹਦੇ ਵਿੱਚ ਤੁਹਾਨੂੰ ਪ੍ਰੋਪਰ ਟਾਈਮ ਦਿੱਤਾ ਜਾਂਦਾ ਵੀ ਇੰਨੇ ਵੱਜ ਕੇ ਇੰਨੇ ਵਜੇ ਤੁਹਾਡੇ ਆਹ ਪਿੰਡ ਦੇ ਵਿੱਚ ਪਹੁੰਚਣਾ ਗਾ। ਇਹ ਵੀਡੀਓ ਦੇ ਵਿੱਚ ਤੁਹਾਡੀ ਇਹੀ ਗੱਲ ਸੀ ਮੇਨ ਕਿ ਸਿਕਿਉਰਿਟੀ ਪਰਪਜ਼ ਲਈ ਕਿ ਤੁਹਾਡੀ ਬੱਚਿਆਂ ਤੇ ਨਿਗਾਹ ਕਿਵੇਂ ਰੱਖ ਸਕਦੇ ਹੋ। ਇਹ ਲਾਈਵ 6 ਵਜੇ ਤੋਂ 9 ਵਜੇ ਦਾ ਟਾਈਮ ਦੇ ਵਿੱਚ ਤੁਹਾਡਾ ਪ੍ਰੋਪਰ ਇਹਦੇ ਵਿੱਚ ਲਾਈਵ ਰਿਕਾਰਡ ਵੀ ਪਿਆ ਹੋਊਗਾ ਤੇ ਤੁਸੀਂ ਲਾਈਵ ਇਹਨੂੰ ਦੇਖ ਵੀ ਸਕਦੇ ਹੋ 6 ਵਜੇ ਦੇ ਟਾਈਮ ਦੇ ਵਿੱਚ। ਸਿਕਿਉਰਿਟੀ ਇਹਦੇ ਵਿੱਚ ਫੁੱਲ ਹੁੰਦੀ ਆ। ਪੰਜਾਬ ਪੁਲਿਸ ਦਾ ਬਹੁਤ ਜ਼ਿਆਦਾ ਸਹਿਯੋਗ ਆ ਸਾਨੂੰ। ਪੰਜਾਬ ਪੁਲਿਸ ਦੀਆਂ ਦੋ ਗੱਡੀਆਂ, ਇੱਕ ਅੱਗੇ ਇੱਕ ਪਿੱਛੇ ਸਾਨੂੰ ਮਿਲਦੀ ਆ, ਤੇ ਇੱਕ ਸਾਡੀ ਪ੍ਰਾਈਵੇਟ ਖੁਦ ਦੀ ਕਾਰ ਲਾਈ ਹੁੰਦੀ ਆ ਵਿੱਚ, ਜਿਹਦੇ ਵਿੱਚ ਸਾਰੀ ਫੁੱਲ ਫੈਸਿਲਿਟੀ ਮੈਡੀਕਲ ਦੀ ਤੇ ਬੱਚਿਆਂ ਦਾ ਕੋਈ ਸਾਈਕਲ ਪੈਂਚਰ ਕੁਛ ਹੋਰ ਹੁੰਦਾ, ਪੁਲਿਸ ਬਹੁਤ ਜ਼ਿਆਦਾ ਸਹਿਯੋਗ ਦੇ ਰਹੀ ਆ। ਉਹਨਾਂ ਦਾ ਵੀ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ ਪੰਜਾਬ ਪੁਲਿਸ ਦਾ। ਤੇ ਕਿਹੜੀ ਪ੍ਰਾਈਵੇਟ ਕਾਰ ਲਾ ਰਹੀ ਆ ਕਰਮ ਸਿੰਘ ਉੱਪਲ, ਉਹ ਬਾਈ ਦਾ ਵੀ ਬਹੁਤ ਬਹੁਤ thank you ਆ। ਪ੍ਰੋਪਰ ਸਾਡੀ ਵੀਡੀਓਜ਼, ਫੋਟੋਜ਼ ਵਗੈਰਾ ਉਹ ਕਵਰ ਕਰਦੇ ਨੇ। ਤੇ ਜਰੂਰ ਤੁਸੀਂ ਸਾਡਾ ਸਾਥ ਦਿਓ ਤੇ ਲਾਈਵ ਦੇ ਵਿੱਚ ਵੱਧ ਤੋਂ ਵੱਧ ਜੁੜੋ। ਨਹੀਂ ਸਾਡੇ ਕੋਲ ਆ ਸਕਦੇ ਲਾਈਵ ਦੇ, ਉਹਨੂੰ ਸ਼ੇਅਰ ਕਰੋ ਲਾਈਵ ਨੂੰ, ਤੇ ਤਾਂ ਜੋ ਤੁਹਾਡੀ ਸ਼ੇਅਰ ਕੀਤੀ ਵੀ ਵੀਡੀਓ ਨੂੰ ਕੋਈ ਬੱਚਾ ਦੇਖੇ, ਉਹਨੂੰ ਸਿੱਖੇ, ਮੋਟੀਵੇਸ਼ਨ ਮਿਲੇ ਤੇ ਸਾਡੇ ਨਾਲ ਜੁੜੇ। ਜ਼ਰੂਰੀ ਨਹੀਂ ਹੈਗਾ ਸਾਡੇ ਕੋਲ ਆ ਕੇ ਹੀ ਸਾਈਕਲਿੰਗ ਕਰਨੀ ਹੈ ਤੁਸੀਂ। ਤੁਸੀਂ ਆਪਣੇ ਪਿੰਡ ਦੇ ਵਿੱਚ ਸਾਈਕਲਿੰਗ ਕਰ ਸਕਦੇ ਹੋ, ਆਪਣੇ ਸ਼ਹਿਰ ਦੇ ਵਿੱਚ ਕਰ ਸਕਦੇ ਹੋ। ਸਾਨੂੰ ਹੁਣ ਸਾਡੀ ਵੀਡੀਓ ਨੂੰ ਇੰਨਾ ਵਧੀਆ ਰਿਸਪੌਂਸ ਮਿਲ ਰਿਹਾ ਲੁਧਿਆਣਾ, ਹੋਰ ਸਟੇਟਾਂ ਤੋਂ, ਹਰਿਆਣੇ ਤੋਂ, ਹਿਮਾਚਲ ਤੋਂ। ਉਹ ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਤੁਸੀਂ ਜ਼ਰੂਰੀ ਨਹੀਂ ਹੈਗਾ ਵੀ ਸਾਡੇ ਕੋਲ ਅਪਰੋਚ ਕਰਨੀ ਆਉਣ ਦੀ, ਤਾਂ ਤੁਸੀਂ ਸਾਈਕਲਿੰਗ ਆਪਣੀ ਸਟੇਟ ਦੇ ਵਿੱਚ, ਆਪਣੇ ਡਿਸਟ੍ਰਿਕਟ ਦੇ ਵਿੱਚ, ਆਪਣੇ ਸਕੂਲ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਤੁਸੀਂ ਇਹਨੂੰ ਸਟਾਰਟ ਕਰ ਸਕਦੇ ਹੋ। ਠੀਕ ਹੈ ਜੀ। ਹੋਰ ਕੋਈ ਗੱਲ ਤੁਹਾਨੂੰ ਕੋਈ ਰਹਿੰਦੀ ਆ, ਕੁਝ ਪੁੱਛਣਾ ਹੈਗਾ, ਤੁਸੀਂ ਕਮੈਂਟ ਦੇ ਵਿੱਚ ਸਾਨੂੰ ਪੁੱਛ ਸਕਦੇ ਹੋ। ਸਾਡੇ ਕੰਟੈਕਟ ਨੰਬਰ ਸਕਰੀਨ ਤੇ ਚੱਲਦੇ ਆ, ਕਿਹੜੇ ਲਾਈਵ ਚੈਨਲ ਕਿਹਨਾਂ ਦੇ ਚੱਲਣਗੇ ਉਹ ਵੀ ਸਕਰੀਨ ਦੇ ਉੱਪਰ ਸ਼ੋਅ ਹੋ ਰਹੇ ਨੇ, ਤੇ ਤਾਂ ਤੁਸੀਂ ਉਹ ਚੈਨਲਾਂ ਦੇ ਉੱਪਰ ਜਾ ਕੇ ਉਹਨੂੰ ਫੋਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਸਾਨੂੰ ਸਪੋਰਟ ਕਰੋ। ਤੁਹਾਡਾ ਸਾਥ ਚਾਹੀਦਾ, ਫਿੱਟ ਅਸੀਂ ਆਪ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।